ਸੈਂਟਰ ਬਦਮਾਸ਼ ਹੈ, ਸਾਡੇ ਵਾਲੇ ਕੌਣ ਨੇ? ਕਮੀਨੇ, ਜਿਨ੍ਹਾਂ ਨੇ ਸਾਡੇ ਹੱਕ ਵੇਚਤੇ। ਜਿੱਥੇ ਜਿੱਥੇ ਦਰਿਆ ਨੇ, ਇਹ ਮਸਲਾ ਉੱਥੇ ਹੀ ਕਿਉਂ ਹੈ? ਇਹ ਹੈਗਾ ਬੀਬੀਐਮਬੀ ਕਰਕੇ, ਜਿਹੜੇ ਬੰਨ ਤੋਂ ਪਾਣੀ ਛੱਡਿਆ ਜਾਂਦਾ ਹੈ। ਕੀ ਇਹ ਪਾਣੀ ਪੰਜਾਬ ਦੇ ਲੋਕਾਂ ਨੂੰ ਧਿਆਨ 'ਚ ਰੱਖ ਕੇ ਛੱਡਿਆ ਜਾਂਦਾ ਹੈ? ਆਹ ਲੈਵਲ ਜਿਹੜਾ ਹੋਇਆ ਹੈ ਭਾਖੜਾ ਦਾ, ਉਹ ਐਜ ਤੇ ਹੈ, ਸੋਲਾਂ ਸੌ ਤਰਾਨਵੇਂ ਹੋਇਆ ਪਿਆ ਉਹਦਾ, ਤੇ ਸੋਲਾਂ ਸੌ ਪਚੱਤਰ ਅੱਸੀ ਤੋਂ ਬਾਅਦ ਡੇਂਜਰ ਹੋ ਜਾਂਦਾ ਹੈ। ਇਹ ਦੱਸਣਗੇ ਕਿ ਇਹਨਾਂ ਨੇ ਇੰਨਾ ਹਾਈ ਰੇਜ਼ ਅਗਸਤ ਦੇ ਵਿੱਚ ਕਿਉਂ ਕਰ ਲਿਆ? ਕਿ ਰੋਕ ਲੈਂਦੇ ਨੇ, ਲੈਵਲ ਵਧਾ ਲੈਂਦੇ ਨੇ, ਫਿਰ ਕਹਿੰਦੇ ਜੀ ਅਸੀਂ ਕਰੀਏ, ਲੈਵਲ ਵੱਧ ਗਿਆ, ਪਹਾੜਾਂ ਤੋਂ ਪਾਣੀ ਆ ਰਿਹਾ, ਛੱਡ ਰਹੇ। ਓਏ ਤੁਸੀਂ ਲੈਵਲ ਅਪ ਕੀਤਾ ਕਿਉਂ? ਔਰ ਉਹ ਜਿਹੜੀ ਆਈ ਸੀ ਬੀਬੀ, ਮੈਨੂੰ ਪਤਾ ਨਹੀਂ ਕੀ ਸੀਗੀ, ਇਹ ਮੇਅਰ ਸੀ ਸ਼ਾਇਦ, ਇਹਨੂੰ ਇਹ ਨਹੀਂ ਪਤਾ। ਆਂਦੀ ਅੱਛਾ ਜੀ ਮਾਲਕੀ ਹੈ ਥੱਲੇ। ਮੈਂ ਕਿਹਾ ਕੱਲੀ ਇੱਥੇ ਨਹੀਂ, ਜਿੱਥੇ ਦਰਿਆ ਮਾਲਕੀ ਦੀ ਜ਼ਮੀਨ ਹੈ। ਜਦੋਂ ਇਹ ਆਉਣ ਵੋਟਾਂ ਵੋਟਾਂ ਲੈਣ, ਇਹਨਾਂ ਤੋਂ ਪੁੱਛਿਆ ਕਰੋ ਕਿ ਬੀਬੀਐਮਬੀ ਬਾਰੇ ਤੁਹਾਡਾ ਕੀ ਖਿਆਲ ਹੈ, ਆ ਜਿਹੜੀ ਆ ਨਜਾਇਜ਼ ਜਿਹੜੀ ਮਾਈਨਿੰਗ ਹੁੰਦੀ ਹੈ ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ? ਮਤਲਬ ਆ ਲੋਕ ਇੱਥੇ ਡੁੱਬ ਕੇ ਮਰ ਜਾਣ, ਨਹਿਰ 'ਚ ਪਾਣੀ ਨਹੀਂ ਛੱਡ ਰਹੇ ਕਿ ਉਹ 'ਚ ਫਿਰ ਮਿੱਟੀ ਸਾਫ਼ ਕਰਨੀ ਪਊਗੀ। ਦਰਿਆ ਸਾਡੇ ਡਬੋਣ ਸਾਨੂੰ, ਤੇ ਜਦੋਂ ਪਾਣੀ ਲਾਉਣਾ ਉਹ ਰਾਜਸਥਾਨ ਨੂੰ ਜਾਊਗਾ, ਹਰਿਆਣੇ ਨੂੰ ਜਾਊਗਾ। ਤੇਈ ਦੇ ਵਿੱਚ ਪਤਾ ਕੀ ਹੋਇਆ ਸੀ? ਇਹ ਮੈਂ ਤੁਹਾਨੂੰ ਪੌਂਗ ਡੈਮ ਦੀ ਗੱਲ ਦੱਸ ਰਿਹਾ। ਜਿਹੜਾ ਇਹ ਆਊਟਫਲੋ ਸੀ, ਮਤਲਬ ਛੱਡਿਆ ਜਾਂਦਾ, ਉਹ ਸੀ ਸਤਾਰਾਂ ਹਜ਼ਾਰ ਕਿਊਸੇਕ, ਅਠਾਰਾਂ ਹਜ਼ਾਰ, ਸਤਾਰਾਂ ਹਜ਼ਾਰ, ਅਠਾਰਾਂ ਹਜ਼ਾਰ, ਤੇ ਅਗਲੇ ਦਿਨ ਸਤਾਸੀ ਹਜ਼ਾਰ, ਉਦੋਂ ਅਗਲੇ ਦਿਨ ਇੱਕ ਲੱਖ ਇਕਤਾਲੀ ਹਜ਼ਾਰ, ਉਦੋਂ ਅਗਲੇ ਦਿਨ ਇੱਕ ਲੱਖ ਤੀਹ ਹਜ਼ਾਰ, ਤੇ ਫਲੱਡ ਆ ਗਿਆ। ਹਰੀਕੇ ਤੇ ਤਾਂ ਉੱਤੋਂ ਦੀ ਪਾਣੀ ਲੰਘ ਜਾਣਾ ਹੈ, ਕਿਉਂਕਿ ਦਰਿਆ ਬੰਨਿਆ ਹੀ ਨਹੀਂ ਜਾਂਦਾ। ਇਹ ਅਨਨੈਚੁਰਲ ਹੈ। ਇਹ ਦਰਿਆ ਕਿਸੇ ਦਿਨ ਇੰਨੇ ਉੱਚੇ ਹੋ ਜਾਣਗੇ ਕਿ ਇੰਨੇ ਵੜ ਜਾਣੇ ਆ ਇਹਨਾਂ ਨੇ, ਕਿਉਂਕਿ ਮਿੱਟੀ ਤਾਂ ਆਈ ਜਾ ਰਹੀ ਹੈ। ਆ ਬੀਬੀਐਮਬੀ ਕਿਹੜੀ ਧਾਰਾ ਨਾਲ ਗਿਆ ਹੈ? ਅਠੱਤਰ, ਉਣਾਸੀ, ਅੱਸੀ। ਇਹ ਸਾਈਨ ਕਿਹਨੇ ਕੀਤੇ ਸੀ ਉਦੋਂ ਜੋ ਬਣਿਆ ਰੀਆਰਗੇਨਾਈਜੇਸ਼ਨ ਐਕਟ? ਉਦੋਂ ਬਾਅਦ ਪੰਜਾਬ ਨੇ ਕੇਸ ਕਰਤਾ ਸੀ ਸੁਪਰੀਮ ਕੋਰਟ 'ਚ, ਤੇ ਵਾਪਸ ਕਿਹਨੇ ਲਏ ਕੇਸ? ਦਰਬਾਰਾ ਸਿੰਘ ਨੇ, ਇੰਦਰਾ ਗਾਂਧੀ ਦੀ ਕਹਿਣ ਤੇ। ਤਾਂ ਦੋਸ਼ੀ ਕੌਣ ਹੋਇਆ? ਇਹ ਸਭ ਇੱਕੋ ਜਿਹੇ ਨੇ। ਆਹ ਇਨਕਲਾਬੀਆਂ ਨੇ ਵੀ ਆਹੀ ਚੰਦ ਚਾੜੇ ਆ, ਇਹ ਸਾਰੇ ਚੋਰ ਨੇ।
ਤਾਂ ਦਰਿਆ ਦੇ ਕੰਢੇ ਪਹੁੰਚੇ ਹਾਂ ਅਸੀਂ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ।
ਆ ਜਾ।
ਅਮਿਤੋਜ ਮਾਨ ਸਾਡੇ ਨਾਲ ਮੌਜੂਦ ਨੇ। ਤਾਂ ਇਹ ਉਹ ਦਰਿਆ ਹੈ ਜਿਹਦਾ ਸਵੇਰ ਤੋਂ ਰੌਲਾ ਪਿਆ ਰਿਹਾ ਕਿ ਤੁਸੀਂ ਬੰਨ ਟੁੱਟ ਗਿਆ ਲੁਧਿਆਣੇ ਵਾਲਾ, ਇਸ ਤਰ੍ਹਾਂ ਦੀਆਂ ਚਰਚਾਵਾਂ ਨੇ। ਇਹ ਤਸਵੀਰ ਦਿਖਾਵਾਂਗਾ। ਇੱਥੇ ਜਿਹੜੇ ਹਾਲਾਤ ਨੇ ਉਹ ਨਾਜ਼ੁਕ ਸੀਗੇ ਪਹਿਲਾਂ, ਕਿਉਂਕਿ ਪ੍ਰਸ਼ਾਸਨ ਵੱਲੋਂ ਜਿਹੜੀ ਤਿਆਰੀ ਕਰਨੀ ਚਾਹੀਦੀ ਸੀਗੀ ਪ੍ਰਸ਼ਾਸਨ ਨੂੰ, ਉਹ ਨਹੀਂ ਕੀਤੀ ਗਈ। ਇੱਥੇ ਇਸ ਤਰ੍ਹਾਂ ਦੇ ਲੋਕਾਂ ਦੇ ਸਵਾਲ ਨੇ। ਤਾਂ ਸਾਡੇ ਨਾਲ ਨੇ ਬਈ, ਗੱਲਬਾਤ ਕਰਾਂਗੇ। ਬਈ, ਜਿਵੇਂ ਹਾਲਾਤ ਨੇ ਇੱਥੇ ਅਸੀਂ ਦੇਖ ਰਹੇ ਹਾਂ, ਇਹ ਜਮਾਂ ਹੀ ਬਿਲਕੁਲ ਜਿਹੜਾ ਬੰਨ ਸੀਗਾ, ਤੁਸੀਂ ਬੰਨ ਕਿਹਾ ਜਾਂਦਾ ਹੈ, ਬਿਲਕੁਲ ਭੁਰਦਾ ਨਜ਼ਰ ਆ ਰਿਹਾ। ਰੈੱਡ ਅਲਰਟ ਸੀਗਾ ਕਿ ਵੀ ਆਪਣੇ ਸਮਾਨ ਸਮੂਨ ਚੱਕ ਲਓ। ਪ੍ਰਸ਼ਾਸਨ ਦੀ ਅਣਗਹਿਲੀ ਕਿੰਨੀ ਕੁ ਮੰਨਦੇ ਹੋ ਇਸ ਚੀਜ਼ 'ਚ?
ਪਤਾ ਕੀ ਹੈ, ਇਹਦੇ 'ਚ ਨਾ ਆਪਾਂ ਨੂੰ ਇੱਕ ਗੱਲ ਵੱਲ ਧਿਆਨ ਦੇਣਾ ਪੈਣਾ ਹੈ। ਜਿਵੇਂ ਡਾਕਟਰ ਕੋਲੇ ਆਪਾਂ ਜਾਂਦੇ ਆ ਨਾ, ਤਾਂ ਉਹ ਵੇਂਹਦਾ, ਡਾਇਗਨੋਸ ਕਰਦਾ ਹੈ ਕਿ ਇਹ ਕਿਹੜੀ ਗੱਲ ਕਰਕੇ ਹੋਇਆ ਹੈ।
ਹਾਂਜੀ, ਹੂੰ
ਇਹ ਜਿਹੜਾ ਗੱਲ ਇਸ ਕਰਕੇ ਹੋਇਆ, ਦੋ ਗੱਲਾਂ ਨੇ।
ਹੂੰ
ਇੱਕ ਤਾਂ ਇੱਥੇ ਮਾਈਨਿੰਗ ਬਹੁਤ ਹੁੰਦੀ ਆ, ਸਾਰੇ ਲੋਕਲ ਨੇ ਦੱਸਿਆ, ਪਰਲੇ ਪਾਸੇ ਨਹੀਂ ਇੱਧਰਲੇ ਪਾਸੇ ਹੁੰਦੀ ਹੈ, ਤਾਂ ਪਾਣੀ ਨਿਵਾਣ ਨਾਲ ਆਉਂਦਾ ਹੈ।
ਓਕੇ,
ਦੂਜੀ ਗੱਲ ਹੈ, ਜਿਹੜਾ ਸਭ ਤੋਂ ਵੱਡਾ ਕਲਪਿਟ ਹੈ ਉਹ ਹੈਗਾ ਭਾਖੜਾ, ਕਿਉਂਕਿ ਆ ਸਤਲੁਜ ਚ ਪਾਣੀ ਭਾਖੜਾ ਦਾ ਹੁੰਦਾ, ਤੇ ਜਿਹੜਾ ਸਤਲੁਜ ਹੈ ਉਹ ਸੱਠ ਹਜ਼ਾਰ ਕਿਊਸਿਕ ਤੋਂ ਉੱਤੇ ਝੱਲਦਾ ਨਹੀਂਗਾ। ਜੇ ਸੱਠ ਹਜ਼ਾਰ ਕਿਊਸਿਕ ਤੋਂ ਉੱਤੇ ਆ ਪਾਣੀ ਤਾਂ ਉਹ ਫਲੱਡ 'ਚ ਬਦਲ ਜਾਂਦਾ ਹੈ। ਹੁਣ ਆ ਜੋ ਦਰਿਆ ਆਪਾਂ ਵੇਖ ਰਹੇ ਹਾਂ ਸਤਲੁਜ ਨੂੰ, ਉਹ ਸਾਹਮਣੇ ਵੇਖ, ਸਭ ਖੋਰਾ ਪਾਉਂਦਾ ਜਾਂਦਾ ਹੈ, ਇਹਨੇ ਇੱਧਰ ਵੜ ਜਾਣਾ ਹੈ। ਹੁਣ ਇਹ ਇੱਧਰ ਜਦੋਂ ਵੜ ਗਿਆ ਤਾਂ ਮੈਂ ਇਹਨੂੰ ਪੁੱਛਿਆ, ਇੱਥੇ ਇਹਨਾਂ ਦੀ ਰਿਪਰੈਜ਼ੈਂਟੇਟਿਵ ਆਈ ਸੀ ਐਸਡੀਐਮ, ਆਂਦੀ ਜੀ ਮੀਂਹ ਬਹੁਤ ਪਿਆ। ਮੈਂ ਕਿਹਾ ਭਾਈ ਬੀਬਾ ਆ ਇੱਧਰ ਖੇਤ ਨੇ ਤੇ ਅਸੀਂ ਫਰੀਦਕੋਟ ਵੱਲੋਂ ਆਏ ਆ, ਸਾਰੇ ਪਾਸੇ, ਈਵਨ ਅੰਮ੍ਰਿਤਸਰ ਚ ਅਸੀਂ ਅਜਨਾਲੇ ਤੋਂ ਅੱਗੇ ਆਏ, ਫਤਿਹਗੜ੍ਹ ਚੂੜੀਆਂ ਤੋਂ, ਨਾਰਮਲ ਹੈ। ਜਿੱਥੇ ਜਿੱਥੇ ਦਰਿਆ ਨੇ ਇਹ ਮਸਲਾ ਉੱਥੇ ਹੀ ਕਿਉਂ ਹੈ? ਇਹ ਹੈਗਾ ਬੀਬੀਐਮਬੀ ਕਰਕੇ, ਜਿਹੜੇ ਬੰਨ ਤੋਂ ਪਾਣੀ ਛੱਡਿਆ ਜਾਂਦਾ ਹੈ। ਕੀ ਇਹ ਪਾਣੀ ਪੰਜਾਬ ਦੇ ਲੋਕਾਂ ਨੂੰ ਧਿਆਨ 'ਚ ਰੱਖ ਕੇ ਛੱਡਿਆ ਜਾਂਦਾ ਹੈ, ਜਾਂ ਕੋਈ ਇਹਦੇ 'ਚ ਸਟ੍ਰੈਟਜੀ ਹੈ, ਜਾਂ ਕੋਈ ਸਾਜ਼ਿਸ਼ ਹੈ, ਜਾਂ ਕੋਈ ਨਲਾਇਕੀ ਹੈ? ਇਹਦਾ ਫੈਸਲਾ ਕੌਣ ਕਰੂਗਾ? ਇੱਕ ਜੁਡੀਸ਼ੀਅਲ ਕਮਿਸ਼ਨ ਜਿਹੜਾ ਪੰਜਾਬ ਦੇ ਜੱਜਾਂ ਦਾ ਹੋਵੇ, ਇੰਡੀਪੈਂਡੈਂਟ ਹੋਵੇ, ਉਹਨਾਂ ਦਾ ਕਮਿਸ਼ਨ ਬਿਠਾਓ ਤੇ ਜਾਂਚ ਕਰੋ ਕਿ ਕਿਹਨੇ ਇਹ ਦੋਸ਼ ਹੈ। ਮੈਨੂੰ ਦੱਸ ਕਦੇ ਵੀ ਜਿਹੜਾ ਇਹਨਾਂ ਦੇ ਚੀਫ ਇੰਜੀਨੀਅਰ ਕਹਿ ਰਹੇ ਨੇ, ਕੀ ਹੋਇਆ? ਉਹ ਕੌਣ ਹੀ ਕੌਣ?
ਤਾਂ ਬਿਲਕੁਲ
ਓਏ ਖੜ ਜਾਓ ਯਾਰ, ਇਹ ਡਿੱਗੀਆਂ ਕਿਵੇਂ ਐ?
ਜੇਸੀਬੀ ਜਿਹੜੀ ਲੱਗ ਗਈ ਹੈ। ਕੋਈ ਨਹੀਂ, ਭੱਜੋ ਨਾ, ਭੱਜ ਦੌੜ 'ਚ ਕੋਈ ਗਲਤ।
ਓ ਯਾਰ ਐ ਨਾ ਕਰੋ।
ਇਹ ਲਾਈਟ ਕਟਵਾਉਣੀ ਚਾਹੀਦੀ ਹੈ ਵੈਸੇ ਇਹ ਤਾਂ ਹਨਾ।
ਨਹੀਂ ਨਹੀਂ, ਇਹ ਕੀਤਾ ਕਿਉਂ ਐ ਇਹਨਾਂ ਨੇ? ਐ
ਜੇਸੀਬੀ ਲੱਗੀ ਹੈ ਨਾਲ। ਆਪਾਂ ਇੱਥੋਂ ਮੂਵ ਹੋ ਜਾਂਦੇ ਹਾਂ।
ਨਾ ਆ ਪੁਲਿਸ ਵਾਲੇ ਕਾਹਦੇ ਵਾਸਤੇ ਠੱਲੇ ਐ?
ਪੁਲਿਸ ਤਾਂ ਉੱਥੇ ਖੜੀ ਹੋਈ ਹੈ ਸਾਹਮਣੇ, ਉੱਥੇ ਤਾਂ ਆਉਣ ਵੀ ਨਹੀਂ ਦਿੰਦੇ ਲੋਕਾਂ ਨੂੰ, ਕਹਿੰਦੇ ਕਿ ਵੀ ਉੱਥੇ ਤਾਂ ਖਤਰਾ ਹੀ ਬੜਾ ਕਹਿੰਦੇ।
ਹੁਣ ਤੁਸੀਂ ਇਹ ਵੇਖੋ ਕਿ ਕੀ ਇਹਦੀ ਜਾਂਚ ਕਰਨਗੇ ਕਿ ਕਿਉਂ ਹੋਇਆ। ਇਹਦੀ ਜਾਂਚ ਕੋਈ ਨਹੀਂ ਕਰ ਰਿਹਾਗਾ। ਇੱਧਰ ਆਉਣਾ, ਆ ਜਾਓ ਆ ਜਾਓ, ਇੱਧਰ ਆ ਜਾਓ, ਆ ਜਾਓ, ਆ ਜਾਓ।
ਬਿਲਕੁਲ ਆਪਾਂ ਉਸ ਪਾਸੇ ਨੂੰ ਹੋ ਜਾਈਏ ਤੇ ਕੋਈ ਅਣਸੁਖਾਵੀ ਘਟਨਾ।
ਫੇਰ ਇਹਨਾਂ ਨੇ ਕਹਿਣਾ ਤੁਸੀਂ ਕੀਤਾ।
ਹੂੰ ਬਿਲਕੁਲ।
ਇੱਧਰ ਆ ਜਾਓ ਯਾਰ, ਇੱਧਰ ਆ ਜਾਓ, ਆ ਜਾਓ, ਆ ਜਾਓ, ਇੱਧਰ ਆ ਜਾਓ।
ਤਾਂ ਬਿਲਕੁਲ ਜਿਵੇਂ ਜੇਸੀਬੀ ਕੰਮ ਕਰ ਰਹੀ ਹੈ, ਜਿਵੇਂ ਪੁਲਿਸ ਇਹਨਾਂ ਨੇ ਲਾਈ ਹੋਈ ਹੈ ਬਾਈ।
ਨਹੀਂ, ਹੁਣ ਉਹ ਪੁਲਿਸ ਖੜੀ ਆ, ਕੀ ਇੱਥੋਂ ਬੰਦਿਆਂ ਨੂੰ ਪਹਿਲਾਂ ਨਹੀਂ ਹਟਾ ਸਕਦੇ? ਇੱਧਰ ਹੋ ਜਾਓ ਜੇ ਯਾਰ, ਇੱਧਰ ਆ ਜਾਓ, ਇੱਧਰ ਆ, ਤਾਰਾਂ ਉੱਤੇ ਨਾ ਆ ਜਾਣ, ਪਿੱਛੇ ਨੂੰ ਹੋ ਜਾ ਮਾੜਾ ਜਿਹਾ। ਹੁਣ ਇਹਦੀ ਜਾਂਚ ਹੋਣੀ ਚਾਹੀਦੀ ਹੈ ਕਿ ਹੁਣ ਮੈਂ ਤੈਨੂੰ ਇੱਕ ਦੱਸਦਾ ਕਿ ਇਹਨਾਂ ਦੇ ਜਿਹੜੇ ਚੀਫ ਇੰਜੀਨੀਅਰ ਨੇ, ਉਹ ਪਹਿਲਾਂ ਕਹਿ ਚੁੱਕੇ ਨੇ ਕਿ ਅਸੀਂ ਕਦੇ ਵੀ ਆਹ ਲੈਵਲ ਜਿਹੜਾ ਹੋਇਆ ਹੈ ਭਾਖੜਾ ਦਾ, ਉਹ ਐਜ ਤੇ ਹੈ, ਸੋਲਾਂ ਸੌ ਤਰਾਨਵੇਂ ਹੋਇਆ ਪਿਆ ਉਹਦਾ, ਤੇ ਸੋਲਾਂ ਸੌ ਪਚੱਤਰ ਅੱਸੀ ਤੋਂ ਬਾਅਦ ਡੇਂਜਰ ਹੋ ਜਾਂਦਾ ਹੈ। ਇਹ ਦੱਸਣਗੇ ਕਿ ਇਹਨਾਂ ਨੇ ਇੰਨਾ ਹਾਈ ਰੇਜ਼ ਅਗਸਤ ਦੇ ਵਿੱਚ ਕਿਉਂ ਕਰ ਲਿਆ? ਇਹ ਪੰਦਰਾਂ ਅਗਸਤ ਨੂੰ ਵੀ ਇਹਦਾ ਲੈਵਲ ਅਪ ਸੀ, ਇਹ ਕਿਉਂ ਕਰ ਲਿਆ? ਪਹਿਲਾਂ ਮਾਨਸੂਨ ਤਾਂ ਸਤੰਬਰ ਤੱਕ ਚੱਲਣਾ ਸੀ। ਸੇਮ ਪੌਂਗ ਡੈਮ 'ਚ ਹੋਇਆ। ਅਸੀਂ ਕਦੋਂ ਦਾ ਰੌਲਾ ਪਾ ਰਹੇ ਹਾਂ, ਮੈਂ ਹੀ ਚਾਰ ਹਫ਼ਤਿਆਂ ਦਾ, ਜਸਕੀਰਤ ਹਰੀ ਛੇ ਹਫ਼ਤਿਆਂ ਦਾ, ਕਿ ਉਹ ਲੈਵਲ ਘੱਟ ਕਰ ਲੋ, ਪਾਣੀ ਛੱਡੋ, ਉਦੋਂ ਇਹਨਾਂ ਨੂੰ ਚਾਹੀਦਾ ਹੁੰਦਾ ਹੈ। ਔਰ ਵੈਸੇ ਵੀ ਕਿਸੇ ਵੀ ਦਰਿਆ 'ਚ ਪੱਚੀ ਪਰਸੈਂਟ ਪਾਣੀ ਦਾ ਫਲੋ ਰਹਿਣਾ ਹੀ ਚਾਹੀਦਾ, ਜਿਹਦੇ ਨਾਲ ਸਿਲਟਿੰਗ ਕੰਟੀਨਿਊ ਹੋਵੇ ਔਰ ਪੋਲਿਊਸ਼ਨ ਨਹੀਂ ਹੁੰਦਾ ਔਰ ਦਰਿਆ ਦਰਿਆ ਬਣਿਆ ਰਹਿੰਦਾ। ਇਹ ਕੀ ਕਰਦੇ ਨੇ ਹੁਣ? ਇਹ ਜਾਣਬੁੱਝ ਕੇ ਹੈ ਜਾਂ ਕੀ ਹੈ ਕਿ ਰੋਕ ਲੈਂਦੇ ਨੇ, ਲੈਵਲ ਵਧਾ ਲੈਂਦੇ ਨੇ, ਫਿਰ ਕਹਿੰਦੇ ਜੀ ਅਸੀਂ ਕਰ ਗਏ, ਲੈਵਲ ਵੱਧ ਗਿਆ, ਪਹਾੜਾਂ ਤੋਂ ਪਾਣੀ ਆ ਰਿਹਾ, ਛੱਡ ਰਹੇ। ਓਏ ਤੁਸੀਂ ਲੈਵਲ ਅਪ ਕੀਤਾ ਕਿਉਂ? ਲੈਵਲ ਅਪ ਕੀਤਾ ਕਿਉਂ, ਘਟਾਇਆ ਕਿਉਂ ਨਹੀਂ ਪਹਿਲਾਂ? ਆਹ ਮਸਲਾ ਸਭ ਤੋਂ ਵੱਡਾ। ਹੁਣ ਇਹਦੇ 'ਚ ਮੈਂ ਆਪਣੇ ਇੱਥੇ ਬੰਦੇ ਖੜੇ ਸਾਰੇ ਮੁੰਡੇ, ਮੈਂ ਇਹਨਾਂ ਨਾਲ ਆਹੀ ਗੱਲ ਕਰ ਰਿਹਾ ਸੀ। ਉਹ ਮੈਂ ਕਿਹਾ ਜਦੋਂ ਇਹ ਆਉਣ ਵੋਟਾਂ ਵੋਟਾਂ ਲੈਣ, ਇਹਨਾਂ ਤੋਂ ਪੁੱਛਿਆ ਕਰੋ ਕਿ ਬੀਬੀਐਮਬੀ ਬਾਰੇ ਤੁਹਾਡਾ ਕੀ ਖਿਆਲ ਹੈ, ਆ ਜਿਹੜੀ ਆ ਨਜਾਇਜ਼ ਜਿਹੜੀ ਮਾਈਨਿੰਗ ਹੁੰਦੀ ਹੈ ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ? ਔਰ can you believe ਕਿ ਆ ਦਰਿਆ ਦੇ ਥੱਲੇ ਜਿੰਨੀ ਜ਼ਮੀਨ ਹੈ ਇਹ ਮਾਲਕੀ ਹੈ? ਔਰ ਉਹ ਜਿਹੜੀ ਆਈ ਸੀ ਬੀਬੀ, ਮੈਨੂੰ ਪਤਾ ਨਹੀਂ ਕੀ ਸੀਗੀ, ਇਹ ਮੇਅਰ ਸੀ ਸ਼ਾਇਦ, ਇਹਨੂੰ ਇਹ ਨਹੀਂ ਪਤਾ, ਆਂਦੀ ਅੱਛਾ ਜੀ ਮਾਲਕੀ ਹੈ ਥੱਲੇ। ਮੈਂ ਕਿਹਾ ਕੱਲੀ ਇੱਥੇ ਨਹੀਂ, ਜਿੱਥੇ ਦਰਿਆ ਮਾਲਕੀ ਦੀ ਜ਼ਮੀਨ ਹੈ।
ਮੇਅਰ ਸਾਹਿਬ ਨੇ ਤਾਂ ਸਾਡੇ ਸਵਾਲ ਦਾ ਜਵਾਬ ਹੀ ਕੱਟਤਾ ਸੀਗਾ। ਆਪਾਂ ਸਵਾਲ ਕੀਤਾ ਸੀਗਾ ਉਹਨਾਂ ਨਾਲ ਕਿ ਕਿ ਜਿਹੜਾ ਰੂਪਨਗਰ ਤੋਂ ਜਿਹੜੀ ਇਹ ਆਪਣਾ ਸਤਲੁਜ ਦਰਿਆ ਚੱਲ ਰਿਹਾ ਵਾ, ਤੇ ਉਧਰੋਂ ਜਿਹੜੀ ਆ ਤਿੰਨ ਚਾਰ ਨਹਿਰਾਂ ਨਿਕਲਦੀਆਂ ਨੇ, ਆਪਣੀ ਦੁਰਾਏ ਵਾਲੀ ਨਹਿਰਾਂ ਨਿਕਲਦੀਆਂ ਨੇ, ਸੁੱਕੀਆਂ ਕਿਉਂ ਪਈਆਂ ਨੇ?
ਇੱਧਰ ਆ ਜਾਓ। ਇੱਧਰ ਨੂੰ ਆਓ।
ਜਵਾਬ ਹੀ ਨਹੀਂ ਦਿੱਤਾ ਕੋਈ।
ਮੈਂ ਦੱਸਦਾ ਕੀ ਹੈ ਤੈਨੂੰ ਉਹਦਾ ਜਵਾਬ, ਮੈਂ ਦੱਸਦਾ ਤੈਨੂੰ ਕੀ ਆ।
ਹਾਂ, ਸਿੱਧਾ ਡਾਇਰੈਕਟ ਸਿੱਧਾ ਡਾਇਰੈਕਟ ਪਾਣੀ ਨਾ ਸਤਲੁਜ ਨੂੰ ਦਿੱਤਾ ਜਾ ਰਿਹਾ।
ਓਏ ਸੁਣ ਤਾਂ ਲੈ,
ਰਾਤ ਨੂੰ ਜਿਹੜਾ ਵੀ ਪਾਣੀ ਛੱਡਦੇ ਆ, ਸਿੱਧਾ ਡਾਇਰੈਕਟ ਸਤਲੁਜ ਦਰਿਆ ਨੂੰ,
ਉਹ
ਸੁਣੋ ਬਾਈ,
ਨਹਿਰਾਂ 'ਚ ਕਿਉਂ ਨਹੀਂ ਛੱਡਿਆ ਜਾ ਰਿਹਾ?
ਸ਼ੇਰਾ ਉਹਨਾਂ ਦਾ ਇੱਕ ਪ੍ਰੋਟੋਕਾਲ ਬਣਾਇਆ ਉਹਨਾਂ ਨੇ, ਪਤਾ ਕੀ ਹੈ, ਸਮਝ ਕੇ ਆਪਾਂ ਇਹਨਾਂ ਨੂੰ ਗੱਲਾਂ ਪੁੱਛਣੀਆਂ ਨੇ। ਇਹ ਪਤਾ ਕੀ ਹੈ ਇਹਨਾਂ ਦਾ?
ਉਹ ਤਾਰਾਂ ਟੁੱਟ ਗਈਆਂ ਬਾਈ, ਆਪਾਂ ਇੱਥੋਂ ਮੂਵ ਹੋਈਏ।
ਆ ਜਾਓ ਥੋੜਾ ਜਿਹਾ ਇਹਨੂੰ ਹੋ ਜਾਓ, ਥੋੜਾ ਜਿਹਾ ਇਹਨੂੰ ਹੋ ਜਾਓ, ਆ ਜਾਓ, ਆ ਜਾਓ, ਉਰੇ ਨੂੰ ਹੋ ਜਾਓ,
ਤਾਂ ਬਿਲਕੁਲ ਜੇਸੀਬੀ ਜਿਵੇਂ ਕੰਮ ਕਰ ਰਹੀ ਹੈ, ਨਾਲ ਵਿੱਚ ਵੱਜਦੀ ਹੈ ਤੇ ਉਹ ਦੋ ਤਿੰਨ ਤਾਰਾਂ ਟੁੱਟ ਵੀ ਗਈਆਂ ਨੇ। ਇਹ ਜਿਹੜਾ
ਆ ਜਾਓ। ਫੇਰ ਇਹਨਾਂ ਨੇ ਇਹੀ ਕਹਿਣਾ ਮੈਂ ਤੋੜ ਗਿਆ ਆ ਕੇ।
ਬਿਲਕੁਲ
ਫਿਰ ਆਹੀ ਕਹਿਣਗੇ, ਵੇਖੋ ਜੀ ਆਏ ਸੀ ਤੋੜ ਗਏ। ਉਹ ਯਾਰ ਇੱਧਰ ਹੋ ਜੇ ਜੇ ਮਾੜਾ ਜਿਹਾ। ਹੁਣ ਕੀ ਹੈ ਇਹ, ਕਿੱਧਰ ਗਿਆ ਆਪਣਾ ਬਾਈ ਕਿਹੜਾ ਪੁੱਛ ਰਿਹਾ ਸੀ?
ਇਹ ਜਿਹੜਾ ਪਾ- ਨਹਿਰਾਂ ਦੀ ਗੱਲ ਕਰ ਰਹੇ ਸੀਗੇ, ਉਹ ਬਾਈ ਕਹਿ ਰਹੇ ਸੀਗੇ ਕਿ ਵੀ ਨਹਿ- ਨਹਿਰਾਂ ਦੇ ਵਿੱਚ ਕਿਉਂ ਨਹੀਂ, ਉਹ ਖਾਲੀ ਕਿਉਂ ਨੇ?
ਮੈਂ ਦੱਸਦਾ ਤੈਨੂੰ ਉਹਦਾ ਕੀ ਹੈ। ਇਹਨਾਂ ਨੇ ਇੱਕ ਪ੍ਰੋਟੋਕਾਲ ਬਣਾਇਆ ਹੋਇਆ ਕਿ ਜਦੋਂ ਫਲੱਡ ਆਉਂਦੇ ਆ ਨਾ, ਤਾਂ ਇਹ ਆਂਦੇ ਨਹਿਰਾਂ ਦਾ ਲੈਵਲ ਘੱਟ ਕਰ ਦਿਓ। ਕਿਉਂ ਆਂਦੇ ਨੇ ਇਹ? ਆਂਦੇ ਕਿ ਉਹਦੇ ਚ ਫਲੱਡ ਨਾਲ ਸਿਲਟਿੰਗ, ਮਤਲਬ ਰੇਤ ਆਉਂਦੀ ਹੈ ਤੇ ਰੇਤ ਇਹਨਾਂ ਨੂੰ ਸਾਫ਼ ਕਰਨੀ ਪਊਗੀ। ਕੀ ਇਹ ਦੱਸਣਗੇ ਕਿ ਜਦੋਂ ਇਹ ਰੇਤ ਲੋਕਾਂ ਦੇ ਖੇਤਾਂ 'ਚ ਜਾ ਰਹੀ ਹੈ, ਚਾਹੇ ਉਹ ਰਾਵੀ ਦੇ ਨਾਲ ਦੇ ਹੋਣ, ਜਿੱਥੇ ਪਿੰਡਾਂ ਦੇ ਪਿੰਡ ਹੜ੍ਹ ਗਏ, ਕੋਠੀਆਂ ਖੜੀਆਂ ਹੀ ਰੁੜ ਗਈਆਂ, ਇੱਧਰ ਆ ਅਸੀਂ ਫਿਰੋਜ਼ਪੁਰ ਵਾਲੀ ਸੀ ਗੱਲ ਆ, ਹਰੀਕੇ, ਮਖੂ, ਸਾਰਾ ਪਾਸਾ, ਕੀ ਇਹ ਉਹਨਾਂ ਦੇ ਖੇਤਾਂ 'ਚ ਜਿਹੜਾ ਗੋਡੇ ਗੋਡੇ ਦੀ ਨਹੀਂ ਲੱਖ ਲੱਖ ਤੱਕ ਰੇਤ ਆ ਗਈ, ਉਹ ਸਾਫ਼ ਨਹੀਂ ਕਰਨਗੇ? ਤੇ ਜਿਹੜੇ ਇਹਨਾਂ ਦੇ ਇੰਪਲਾਈ ਆ ਉਹ ਨਹੀਂ ਕਰ ਸਕਦੇ? ਮਤਲਬ ਆ ਲੋਕ ਇੱਥੇ ਡੁੱਬ ਕੇ ਮਰ ਜਾਣ, ਨਹਿਰ 'ਚ ਪਾਣੀ ਨਹੀਂ ਛੱਡ ਰਹੇ ਕਿ ਉਹ 'ਚ ਫਿਰ ਮਿੱਟੀ ਸਾਫ਼ ਕਰਨੀ ਪਊਗੀ। This is ਦੀ ਇਹਨਾਂ ਨੇ ਪ੍ਰੋਟੋਕਾਲ ਬਣਾਇਆ ਹੋਇਆ ਇਹਨਾਂ ਨੇ, ਇਹ ਰੂਲ ਐਂਡ ਰੈਗੂਲੇਸ਼ਨ ਚ ਆਉਂਦਾ ਇਹਨਾਂ ਦੇ। ਪਤਾ ਕੀ ਹੈ, ਮੈਂ ਅੱਗੇ ਉੱਥੇ ਮੁੰਡਿਆਂ ਨੂੰ ਵੀ ਗੱਲ ਕੀਤੀ ਸੀ, ਮੈਂ ਕਿਹਾ ਜੋਸ਼ ਬਾ ਵਿਖਾਉਣ ਦੇ ਨਾਲ ਨਾਲ ਹੋਸ਼ ਵਿਖਾਓ ਜਦੋਂ ਬੰਦੇ ਆਉਣ। ਹੁਣ ਕੀ ਹੋ ਰਿਹਾ ਕਿ ਜੀ ਆਪ ਵਾਲੇ ਮਾੜੇ ਆ, ਕਾਂਗਰਸ ਵਾਲੇ ਚੰਗੇ ਸੀ, ਸਭ ਤੋਂ ਵੱਡੇ ਦੋਸ਼ੀ ਤਾਂ ਉਹ ਹੈ। ਕੀ ਉਦੋਂ ਪਹਿਲਾਂ ਵਾਲੇ ਬੀਜੇਪੀ ਤੇ ਵੀ ਅਕਾਲੀ ਚੰਗੇ ਸੀ? ਜੇ ਚੰਗੇ ਸੀ ਤਾਂ ਆ ਜਿਹੜਾ ਆ ਮਸਲੇ ਹੋ ਰਹੇ ਮਾਈਨਿੰਗ ਵਾਲੇ, ਇਹ ਪਹਿਲਾਂ ਹੱਲ ਹੋ ਗਏ ਸੀ? ਆ ਬੀਬੀਐਮਬੀ ਦਾ ਮਸਲਾ ਪਹਿਲਾਂ ਹੱਲ ਹੋ ਗਿਆ ਸੀ? ਇਹ ਮਸਲਾ ਤਾਂ ਉਵੇਂ ਹੀ ਹੈ, ਚੰਗਾ ਕਿਹੜਾ ਇਹਨਾਂ ਚੋਂ? ਇਹ ਕਦੋਂ ਦਾ ਹੋਇਆ? ਬੀਬੀਐਮਬੀ ਕਦੋਂ ਦੇ ਬਣੇ ਆ? ਰੀਆਰਗੇਨਾਈਜੇਸ਼ਨ ਐਕਟ ਬਣਿਆ ਜਦੋਂ ਛਿਆਹਠ ਚ। ਦਰਿਆ ਸਾਡੇ ਡਬੋਣ ਸਾਨੂੰ, ਤੇ ਜਦੋਂ ਪਾਣੀ ਲਾਉਣਾ ਉਹ ਰਾਜਸਥਾਨ ਨੂੰ ਜਾਊਗਾ, ਹਰਿਆਣੇ ਨੂੰ ਜਾਊਗਾ। ਲੈ ਮੈਨੂੰ ਇੱਥੇ ਪੁੱਛ ਲਾ ਕਿਹਦਾ ਇੱਥੇ ਤੁਸੀਂ ਪਾਣੀ ਕਿਵੇਂ ਲਾਉਣੇ ਆ? ਇੱਥੇ ਪੁੱਛ ਲਈ ਕਿਸੇ ਨੂੰ ਜਿਹਦਾ ਖੇਤ ਹੋਇਆ, ਉਹ ਕਹਿਣਗੇ ਬੋਰ ਕਰਦੇ ਆ। ਪਾਣੀ ਇਹ ਧਰਤੀ ਥੱਲਿਓਂ ਕੱਢਣ ਤੇ ਜਦੋਂ ਡੁੱਬਣਾ ਇਹਨਾਂ ਦੀ ਵਾਰੀ ਆ। ਜਿੰਨੇ ਅਸੀਂ ਪਿੰਡਾਂ 'ਚ ਜਾ ਕੇ ਆਏ, ਇਹ ਤਾਂ ਅਜੇ ਬਚੇ, ਚੱਲ ਰੱਬ ਕਰੇ ਬਚੇ ਰਵੇ, ਪਰ ਆ ਮਸਲਾ ਇੱਥੇ ਗੜਬੜ ਹੈ ਕਿਉਂਕਿ ਪਾਣੀ ਇਹ ਉਤੋਂ ਬੀਬੀਐਮਬੀ ਪਤਾ ਕੀ ਇਹ ਸੱਠ ਹਜ਼ਾਰ ਕਿਊਸਿਕ ਹੁੰਦਾ, ਨਸੇ ਨਾਲੇ ਨੂਲੇ ਵਿੱਚ ਪਾ ਲਓ। ਕੱਲ੍ਹ ਹੀ ਬਹੱਤਰ ਹਜ਼ਾਰ ਕਿਊਸਿਕ ਛੱਡਿਆ ਇੱਥੇ, ਮੁੰਡਾ ਦੱਸ ਰਿਹਾ ਸੀ, ਕਿੰਨਾ ਬਣ ਗਿਆ? ਇਹ ਤਾਂ ਲੱਖ ਸਵਾ ਲੱਖ ਕਿਊਸਿਕ ਹੈ ਤੇ ਇਹਨੇ ਤਾਂ ਫਲੱਡ ਆਉਣਾ ਹੀ ਹੈ। ਜਿੰਨੇ ਪਿੰਡਾਂ 'ਚ ਅਸੀਂ ਗਏ ਆ, ਜ਼ਮੀਨਾਂ ਰੁੜ ਗਈਆਂ, ਟਰਾਲੀ ਉੱਥੋਂ ਚੱਕੀ ਤੇ ਉਹ ਉੱਥੇ ਮਾਰੀ। ਇੱਕ ਦੋ ਕੋਠੀਆਂ ਸੀ, ਇੱਕ ਕੋਠੀ ਪਤਾ ਨਹੀਂ ਕਿੱਧਰ ਗਈ। ਔਰ can you believe, ਇਹ ਪਿੰਡ ਹੈ ਘੋਨਿਆਣਾ ਰਮਦਾਸ ਤੋਂ ਅੱਗੇ, ਉਹ ਆਂਦੇ ਤਿੰਨ ਫੌਜੀ ਟਰੱਕ ਖੜੇ ਆ, ਫੌਜੀ ਛੱਡ ਕੇ ਭੱਜ ਗਏ।
ਓਕੇ।
ਜੇਸੀਬੀਆਂ ਆਈਆਂ ਸੀ, ਉਹਨਾਂ 'ਚ ਡੀਜ਼ਲ ਹੀ ਨਹੀਂ ਸੀ।
ਹੂੰ
ਉਹ ਆਂਦੇ ਅਸੀਂ ਕਿਹੜਾ ਉਧਰ ਰਹਿ ਗਿਆ ਉਧਰ, ਤੇ ਜਿਹੜਾ ਇੱਧਰ ਰਹਿ ਗਿਆ ਇੱਧਰ, ਅਸੀਂ ਮੂੰਹ ਹੀ ਨਹੀਂ ਵੇਖੇ ਦੋ ਦਿਨ ਤੱਕ। ਔਰ ਹਰ ਘਰ 'ਚ ਉੱਥੇ ਦਸ ਤੋਂ ਬਾਰਾਂ ਫੁੱਟ ਪਾਣੀ ਵੜ ਗਿਆ, ਬੁੜੀਆਂ ਬੱਚੇ ਕੋਠਿਆਂ ਤੇ। ਕਿਹਨੇ ਕੀਤਾ? ਰਾਵੀ ਨੇ। ਤੇ ਰਾਵੀ 'ਚ ਪਾਣੀ ਕਿਹੜਾ ਚੜਦਾ? ਰਣਜੀਤ ਡੈਮ ਤੋਂ।
ਉੱਥੇ ਪੰਜ ਸੌ ਇੱਕੀ ਫੁੱਟ, ਕਿਉਂਕਿ ਉਹਦਾ ਪੰਜ ਸੌ ਸਤਾਈ ਫੁੱਟ ਹੈ ਲੈਵਲ, ਉੱਥੇ ਪੰਜ ਸੌ ਇੱਕੀ ਫੁੱਟ ਸਤਾਰਾਂ ਅਗਸਤ ਨੂੰ ਹੋ ਗਿਆ ਸੀ। ਕੀ ਇਹ ਦੱਸਣਗੇ ਕਿਉਂ ਹੋ ਗਿਆ ਸੀ? ਇਹ ਤਾਂ ਸਤੰਬਰ 'ਚ ਹੋਣਾ ਚਾਹੀਦਾ ਹੈ। ਜੇ ਇਹਦਾ ਮੈਂ ਫਾਇਦਾ ਦੱਸਦਾ, ਜੇ ਆਪਾਂ ਇਹਨੂੰ ਪਹਿਲਾਂ ਖਾਲੀ ਕਰ ਲਾਂਗੇ ਤਾਂ ਜਦੋਂ ਪਹਾੜਾਂ ਤੋਂ ਪਾਣੀ ਆਊਗਾ ਉਹਦੇ ਵਿੱਚ ਸੰਭਲ ਜੂਗਾ ਤੇ ਆਹ ਫਲੱਡ ਨਹੀਂ ਆਉਣਗੇ। ਅਸੀਂ ਤੇਈ ਦੇ ਵਿੱਚ ਆਏ ਫਲੱਡ ਬਾਰੇ ਵਾਰ-ਵਾਰ ਕਹਿ ਰਹੇ ਹਾਂ। ਤੇਈ ਦੇ ਵਿੱਚ ਪਤਾ ਕੀ ਹੋਇਆ ਸੀ? ਤੇ ਮੈਂ ਤੁਹਾਨੂੰ ਪੌਂਗ ਡੈਮ ਦੀ ਗੱਲ ਦੱਸ ਰਿਹਾ, ਜਿਹੜਾ ਆਊਟਫਲੋ ਸੀ, ਮਤਲਬ ਛੱਡਿਆ ਜਾਂਦਾ ਹੈ, ਉਹ ਸੀ ਸਤਾਰਾਂ ਹਜ਼ਾਰ ਕਿਊਸਿਕ, ਅਠਾਰਾਂ ਹਜ਼ਾਰ, ਸਤਾਰਾਂ ਹਜ਼ਾਰ, ਅਠਾਰਾਂ ਹਜ਼ਾਰ ਤੇ ਅਗਲੇ ਦਿਨ ਸਤਾਸੀ ਹਜ਼ਾਰ, ਉਦੋਂ ਅਗਲੇ ਦਿਨ ਇੱਕ ਲੱਖ ਇਕਤਾਲੀ ਹਜ਼ਾਰ, ਉਦੋਂ ਅਗਲੇ ਦਿਨ ਇੱਕ ਲੱਖ ਤੀਹ ਹਜ਼ਾਰ ਤੇ ਫਲੱਡ ਆ ਗਿਆ। ਕੀ ਜਦੋਂ ਇਹ ਸਤਾਰਾਂ ਅਠਾਰਾਂ ਛੱਡ ਰਹੇ ਸੀ ਉਦੋਂ ਚਾਲੀ ਪੰਜਾਹ ਨਹੀਂ ਹੋ ਸਕਦਾ ਸੀ?
ਬਿਲਕੁਲ।
ਔਰ ਉਹ ਜਿਹੜਾ ਤੁਸੀਂ ਡੈਮ ਭਰਦੇ ਹੋ, ਸਤੰਬਰ ਚ ਭਰਤਾ, ਅਗਸਤ ਚ ਭਰਤਾ, ਉਹ ਦੱਸੂਗਾ ਕਿਹਦੀ ਗਲਤੀ ਹੈ? ਫਿਰ ਮੈਂ ਕਹਿੰਦਾ ਉਹ ਗਲਤੀ ਹੈ, ਸਾਜ਼ਿਸ਼ ਹੈ ਜਾਂ ਸਟ੍ਰੈਟਜੀ ਹੈ। ਸਟ੍ਰੈਟਜੀ ਮੈਂ ਕਹਿ ਰਿਹਾ, ਜੇ ਤੁਸੀਂ ਪਾਕਿਸਤਾਨ ਨੂੰ ਡੁਬੋਣਾ ਹੈ ਤੇ ਵਿੱਚੇ ਪੰਜਾਬ ਵੀ ਗਿਆ। ਔਰ ਉਸ ਤੋਂ ਵੀ ਅਹਿਮ ਗੱਲ ਸ਼ੇਰਾ, ਇਹ ਦਰਿਆ ਇਹਨਾਂ ਨੇ, ਸਭ ਤੋਂ ਵੱਡੀ ਗੱਲ ਹੈ, ਇੱਥੇ ਜਿਹੜੇ ਬੰਦਿਆਂ ਦੀਆਂ ਜ਼ਮੀਨਾਂ ਹੋਣਗੀਆਂ ਦੱਸਣਗੇ ਉਹ। ਆ ਤੁਹਾਡੀ ਹੈ? ਨਹੀਂ ਨਹੀਂ, ਦਰਿਆ ਦੇ ਵਿੱਚ ਹੈਗੀ ਹੈ। ਇਹਨੂੰ ਪੁੱਛ, ਇੱਧਰ ਆ ਮੇਰੇ ਕੋਲ ਆ ਜਾਓ, ਕੋਲੇ ਆ ਜਾਓ।
ਆ ਜਾਓ ਭਾਜੀ।
ਇਹ ਪਤਾ ਇਹਨਾਂ ਨਾਲ ਟ੍ਰੈਜੇਡੀ ਕੀ ਹੈ? ਦਰਿਆ ਜਿਹੜੇ ਹੁੰਦੇ ਆ ਨਾ, ਉਹ ਕਦੇ ਇੱਕ ਜਗ੍ਹਾ ਤੇ ਖੜਦੇ ਨਹੀਂਗੇ। ਦਰਿਆ ਕਿਤੇ ਪੰਜ ਕਿਲੋਮੀਟਰ ਇੱਧਰ ਜਾਂਦਾ, ਕਿਤੇ ਇੱਧਰ ਜਾਂਦਾ ਹੈ। ਇਸ ਕਰਕੇ ਦਰਿਆ ਦੀ ਕੋਈ ਆਪਦੀ ਜ਼ਮੀਨ ਨਹੀਂ ਹੁੰਦੀ। ਔਰ ਅੰਗਰੇਜ਼ਾਂ ਦਾ ਇੱਕ ਕਾਨੂੰਨ ਸੀ ਅਠਾਰਾਂ ਸੌ ਸਤਾਸੀ ਦਾ, ਲੈਂਡ ਐਂਡ, ਯਾਰ ਬੋਲਣਾ ਇੱਕ minute, Land and Revenue Act, Land and Revenue Act, ਉਹਦੇ ਤਹਿਤ ਜਦੋਂ ਦਰਿਆ ਤੁਹਾਡੀਆਂ ਜ਼ਮੀਨਾਂ ਜਾਂ ਕਿਸੇ ਦੀਆਂ ਵੀ ਜ਼ਮੀਨਾਂ ਛੱਡ ਗਿਆ, ਉਹਨੂੰ ਮਾਲਕੀ ਮੰਨ ਲੈਂਦੇ ਸੀ, ਜਿਹੜੀ ਕਿ ਪਹਿਲਾਂ ਵੀ ਹੁੰਦੀ ਸੀ, ਤੇ ਜਿੱਥੇ ਦਰਿਆ ਚਲਿਆ ਗਿਆ ਉਹਨੂੰ ਸ਼ਾਮਲਾਟ ਮੰਨ ਕੇ ਉਹਦਾ ਮੁਆਵਜ਼ਾ ਦਿੰਦੇ ਸੀ। ਥੋੜੇ ਜਿਹੇ ਸਾਲਾਂ 'ਚ ਦਰਿਆ ਹੋਰ ਪਰੇ ਚਲਿਆ ਜਾਂਦਾ ਸੀ। ਆਹ ਸਿਸਟਮ ਸੀ। ਉੱਨੀ ਸੌ ਸੰਤਾਲੀ ਤੋਂ ਜਦੋਂ ਆਪਣੇ ਹਰੀਕੇ ਬਣਾਤਾ, ਹਰੀਕੇ ਜਦੋਂ ਬਣਾਇਆ ਤਾਂ ਹਰੀਕੇ ਇੱਕ ਜਗ੍ਹਾ ਤੇ ਹੈ, ਉੱਥੋਂ ਨਹਿਰਾਂ ਕੱਢਣੀਆਂ ਰਾਜਸਥਾਨ ਨੂੰ ਵੀ, ਜਿਹੜੀ ਰਾਜਸਥਾਨ ਫੀਡਰ ਗਈ ਤੇ ਆਪਣੀ ਵੀ ਇੱਕ, ਤਾਂ ਇਹਨਾਂ ਨੂੰ ਪਾਣੀ ਉੱਥੇ ਜਮ੍ਹਾਂ ਚਾਹੀਦਾ ਸੀ, ਉੱਥੇ ਸੰਗਮ ਵੀ ਹੁੰਦਾ ਨੈਚੁਰਲ, ਪਾਣੀ ਜਮ੍ਹਾਂ ਚਾਹੀਦਾ ਸੀ, ਤਾਂ ਇਹਨਾਂ ਨੇ ਆ ਸਾਰੇ ਦਰਿਆ ਫਿਕਸ ਕਰਤੇ। ਕਾਹਦੇ ਨਾਲ ਫਿਕਸ ਕੀਤੇ? ਆ ਜਿਹੜਾ ਆਪਾਂ ਖੜੇ ਸੀ ਇਹ ਤੁੱਸੀ ਬੰਨ ਹੈ, ਪ੍ਰਤਾਪ ਸਿੰਘ ਕੈਰੋਂ ਨੇ ਬਣਾਏ ਸੀ ਤੇ ਉਹ ਹਿੱਕ ਥਾਪੜ ਕੇ ਆਂਦਾ ਹੁੰਦਾ ਸੀ, ਕੌਣ ਆਂਦਾ ਬੰਨ ਨਹੀਂ ਲੱਗ ਸਕਦੇ ਦਰਿਆਵਾਂ ਨੂੰ, ਮੈਂ ਲਾ ਕੇ ਵਿਖਾਊਂਗਾ। ਹੁਣ ਆ ਬੰਨ ਤਾਂ ਲਾ ਤੇ ਇਹਨਾਂ ਦੀ ਜ਼ਮੀਨ ਦਾ ਮੁਆਵਜ਼ਾ ਦਿੱਤਾ ਹੈ। ਬਦਕਿਸਮਤੀ ਨਾਲ ਜਦੋਂ ਇਹ ਹੋਇਆ, ਜਦੋਂ ਇਹਨਾਂ ਨੇ ਦਰਿਆ ਬੰਨੇ, ਤਾਂ ਉਦੋਂ ਦਰਿਆ ਇਹਨਾਂ ਦੀ ਜ਼ਮੀਨ 'ਚ ਸੀ। ਅਸੀਂ ਇਹ ਚੀਜ਼ ਪਠਾਨਕੋਟ ਤੋਂ ਲੈ ਲਾ ਤੇ ਫਾਜ਼ਿਲਕਾ ਤੱਕ ਹੈ, ਲੱਖਾਂ ਏਕੜ ਜ਼ਮੀਨ ਹੈ। ਇਹਨਾਂ ਵਿਚਾਰਿਆਂ ਨੂੰ ਲੋਕ ਗਾਲਾਂ ਕੱਢ ਜਾਂਦੇ ਨੇ ਕਿ ਦਰਿਆ ਦੀ ਜ਼ਮੀਨ ਰੋਕੀ ਜਾਂਦੇ ਆ, ਜਦ ਕਿ ਦਰਿਆ ਇਹਨਾਂ ਦੀ ਜ਼ਮੀਨ 'ਚ ਹੈ।
ਹੂੰ। ਅੱਛਾ, ਤੁਹਾਡੀ ਜ਼ਮੀਨਾਂ ਦੇ ਵਿੱਚ।
ਔਰ ਹੋਰ ਵੇਖ, ਇਹ ਲਿਮਟਾਂ, ਇਹ ਮਾਲਕੀ ਜਗ੍ਹਾ ਹੈ ਔਰ ਬਹੁਤ ਸਾਰੀਆਂ ਜਗ੍ਹਾ ਤੇ ਇਹਨਾਂ ਤੇ ਲਿਮਟਾਂ ਚੱਕੀਆਂ ਹੋਈਆਂ ਹੈ। ਜਿਹੜਾ ਦਰਿਆ ਥੱਲੇ ਹੈ, ਇਹਦੀ ਲਿਮਟ ਵੀ ਦੇਤੀ। ਉਹ ਉੱਥੇ ਹਰੀਕੇ ਹੈ ਨਾ, ਉਹਦੇ ਪਿੱਛੇ ਇੱਕ ਸੜਕ ਜਾਂਦੀ ਹੈ ਅੰਮ੍ਰਿਤਸਰ ਸਾਹਿਬ ਨੂੰ, ਬਠਿੰਡੇ ਵੱਲੋਂ ਆਉਂਦੀ ਜਿਹੜੀ, ਉਹਦਾ ਵੀ ਮੁਆਵਜ਼ਾ ਦਿੱਤਾ ਤੇ ਤੁਹਾਡੀ ਜ਼ਮੀਨ ਚੋਂ ਕੱਢ ਰਹੇ ਆ। ਉਹਦੇ ਪਰਲੇ ਪਾਸੇ ਇੱਕ ਪਿੰਡ ਸੀ, ਗੱਗੇ ਨਾਲ ਸੀ ਕੁਛ, ਮੈਂ ਨਾਂ ਭੁੱਲ ਗਿਆ। ਮੈਂ ਉਹਦਾ ਨਕਸ਼ਾ ਵੇਖਿਆ ਤੇ ਆਹ ਪਿਆ ਪਿੰਡ, ਤੇ ਮੈਂ ਉਧਰ ਵੇਖ ਦਰਿਆ ਹੀ ਦਰਿਆ, ਪਿੰਡ ਹੀ ਚੌਦਾਂ ਪਿੰਡ ਦਰਿਆ 'ਚ ਗਏ ਨੇ। ਹੁਣ ਇਹ ਕਿਹੜੀ ਪਾਲਿਸੀ ਨਾਲ ਗਏ ਨੇ? ਦਰਿਆ ਬੰਨਣ ਨਾਲ। Can you believe ਕਿ ਅਮਰੀਕਾ ਦੇ ਵਿੱਚ ਚਾਰ ਤੋਂ ਪੰਜ ਡੈਮ ਹੈ ਜਿਹੜੇ, ਜਿਵੇਂ ਆਪਣੇ ਭਾਖੜਾ ਹੈ, ਉਹ ਉਹਨਾਂ ਨੇ ਖਤਮ ਕਰਤੇ ਹੈ ਤੇ ਜਿਹੜੇ ਦਰਿਆ ਬੰਨੇ ਸੀ ਉਹ ਖੋਲਤੇ ਨੇ। ਉਹ ਆਂਦੇ this is unnatural, ਇਹ ਨੁਕਸਾਨ ਹੋ ਰਿਹਾ। ਨੁਕਸਾਨ ਪਤਾ ਕਿਵੇਂ ਹੈ? ਮੈਂ ਹੈਰਾਨ ਹੋ ਰਿਹਾ ਸੀ ਜਦੋਂ ਮੈਨੂੰ ਪਹਿਲਾਂ ਪਤਾ ਲੱਗਿਆ। ਮੈਨੂੰ ਆਂਦੇ ਜੀ ਇੱਕ ਪਾਸਿਓਂ ਨੀਵਾਂ ਹੋ ਗਿਆ ਦਰਿਆ। ਮੈਂ ਕਿਹਾ ਨੀਵਾਂ ਕਿਵੇਂ ਹੋ ਗਿਆ? ਦਰਿਆ ਤਾਂ ਉੱਚੇ ਹੁੰਦੇ ਨੇ। ਪਤਾ ਕਿਉਂ ਉੱਚੇ ਹੁੰਦੇ? ਕਿਉਂਕਿ ਮਿੱਟੀ ਲਿਆਉਂਦੇ ਨਾਲ ਸਿਲਟ ਉਹ ਜਮ੍ਹਾਂ ਹੁੰਦੀ ਜਾਂਦੀ ਹੈ। ਹਰੀਕੇ ਤੇ ਤਾਂ ਉੱਤੋਂ ਦੀ ਪਾਣੀ ਲੰਘ ਜਾਣਾ ਹੈ, ਕਿਉਂਕਿ ਦਰਿਆ ਬੰਨਿਆ ਹੀ ਨਹੀਂ ਜਾਂਦਾ। ਇਹ ਅਨਨੈਚੁਰਲ ਹੈ। ਇਹ ਦਰਿਆ ਕਿਸੇ ਦਿਨ ਇੰਨੇ ਉੱਚੇ ਹੋ ਜਾਣਗੇ ਕਿ ਇੰਨੇ ਵੜ ਜਾਣੇ ਆ ਇਹਨਾਂ ਨੇ, ਕਿਉਂਕਿ ਮਿੱਟੀ ਤਾਂ ਆਈ ਜਾ ਰਹੀ ਹੈ। ਮੈਂ ਕਿਹਾ ਯਾਰ ਇਹ ਕਿਵੇਂ ਹੋ ਗਿਆ? ਫਿਰ ਉਹਨਾਂ ਨੇ ਦੱਸਿਆ ਦੇ ਜੀ ਦਰਿਆ ਸਾਰਾ ਨਹੀਂ ਉੱਚਾ ਹੋਇਆ, ਸਿਰਫ ਉਰਲਾ ਪਾਸਾ ਹੋਇਆ ਹੈ। ਪਤਾ ਕਿਹਨੇ ਕੀਤਾ? ਰੇਤ ਮਾਫੀਏ ਨੇ। ਤਾਂ ਇਹਦੇ 'ਚ ਕਿੰਨੀਆਂ ਗੱਲਾਂ ਜੁੜ ਗਈਆਂ? ਬੀਬੀਐਮਬੀ ਜੁੜ ਗਈ, ਕੌਣ ਹੈ? ਇਹਦੇ 'ਚ ਕੀ ਕੁਝ ਜੁੜ ਗਿਆ? ਬੀਬੀਐਮਬੀ ਜੁੜ ਗਈ, ਰੇਤ ਮਾਫੀਆ ਜੁੜ ਗਿਆ ਤੇ ਅਠਾਰਾਂ ਸੌ ਸਤਾਸੀ ਵਾਲਾ ਕਾਨੂੰਨ, ਜਿਹਨੂੰ ਉਹ ਕਹਿੰਦੇ ਹੁੰਦੇ ਸੀ ਹਰ ਵਾਰੀ ਬੰਦੋਬਸਤ ਕਰਨਾ, ਇਹਨਾਂ ਦਾ ਬੰਦੋਬਸਤ ਹੀ ਨਹੀਂ ਹੋਇਆ।
ਬਿਲਕੁਲ
ਇਹ ਸਾਰੀਆਂ ਗੱਲਾਂ ਜੁੜੀਆਂ ਹੋਈਆਂ ਨੇ।
ਬਿਲਕੁਲ।
ਕੀ ਇਹਨਾਂ ਦਾ ਕੋਈ, ਅਸੀਂ ਆ ਇੱਥੇ ਜਿਹੜੀ ਮੇਅਰ ਮੈਡਮ ਆਈ ਸੀ, ਮੈਂ ਕਿਹਾ ਤੁਹਾਨੂੰ ਪਤਾ? ਆਂਦੀ ਜੀ ਦਰਿਆ ਦੀ ਜ਼ਮੀਨ ਜਦੋਂ ਰੋਕਣਗੇ ਐਂ ਹੀ ਹੋਊ।
ਹੂੰ
ਮੈਂ ਕਿਹਾ ਤੁਹਾਨੂੰ ਦਰਿਆ ਦੀ ਜ਼ਮੀਨ ਹੀ ਹੈ ਨਹੀਂ ਹੈ ਆਂਦੀ। ਹੁਣ ਉਹ ਮੇਅਰ ਹੈ।
ਹੂੰ
ਤੇ ਜਦੋਂ ਮੈਂ ਦੱਸਿਆ, ਮੈਂ ਕਿਹਾ ਇਹ ਤਾਂ ਮਾਲਕੀ ਹੈ ਤੇ ਬੀਬੀਐਮਬੀ ਕਰਕੇ ਹੋ ਰਿਹਾ ਹੈ। ਬਸ ਫਿਰ ਉਹੀ ਕਚਲਾ ਮਚਲਾ, ਇੱਕ ਕਹਿੰਦਾ ਹਟ ਜਾ, ਇੱਕ ਕਹਿੰਦਾ ਉਹਦਾ ਮੇਰੇ ਮੇਰੇ ਘਰ ਵਾਲੇ ਨੂੰ ਕਿਉਂ ਹਟਾ ਰਹੇ, ਤੇ ਫਲਾਨਾ, ਤੇ ਭੱਜ ਗਏ।
ਹੂੰ ਬਿਲਕੁਲ।
ਔਰ ਇਕੱਲੇ ਇਹ ਨਹੀਂ ਭੱਜਦੇ, ਇਹਨਾਂ ਦਾ ਮੁੱਖ ਮੰਤਰੀ ਆ ਜੇ ਕਿਤੇ ਉਹ ਵੀ ਭੱਜੂ, ਇਹਨਾਂ ਦਾ ਸਾਰੇ ਹੀ ਭੱਜਣਗੇ। ਹੁਣ ਮੈਂ ਆਖਰੀ ਗੱਲ ਕਰਦਾ,
ਕੇਜਰੀਵਾਲ ਜੀ ਤਾਂ ਆਏ ਹੋਏ ਨੇ ਪੰਜਾਬ ਦੇ ਵਿੱਚ, ਘੁੰਮ ਰਹੇ ਆ ਸਾਰੇ ਥਾਵਾਂ ਦੇ ਉੱਤੇ ਕਹਿੰਦੇ।
ਪਤਾ ਕੀ ਕਹਿ ਰਹੇ ਆ? ਆਂਦੇ ਜੀ ਬਹੁਤ ਕੁਦਰਤ ਵੱਲੋਂ ਆਫਤ ਆ ਗਈ ਹੈ। ਆਪਾਂ ਕਿੱਥੇ ਖੜੇ ਹਾਂ? ਖੇਤ 'ਚ ਖੜੇ ਹਾਂ। ਦਸ ਮੀਂਹ ਨਾਲ ਕਿੰਨਾ ਕੁ ਪਾਣੀ ਹੈ? ਇਹਦਾ ਧਰਤੀ ਵੀ ਗਿੱਲੀ ਨਹੀਂ, ਮਤਲਬ ਜਿਹਦੇ 'ਚ ਆਪਣੇ ਪੈਰ ਚਲੇ ਜਾਣ।
ਕਹਿੰਦੇ ਉੱਤੇ ਵਾਹਵਾ ਮੀਂਹ ਪੈ ਰਿਹਾ ਕਹਿੰਦੇ।
ਉਹਦਾ ਕਸੂਰ ਕਿਹਦਾ ਫਿਰ? ਮੀਂਹ ਪਹਾੜ 'ਚ ਪਵੇ ਤੇ ਡੁੱਬੀਏ ਅਸੀਂ। ਤੁਸੀਂ ਬੰਨ ਕਾਹਦੇ ਵਾਸਤੇ ਬਣਾਏ ਆ? ਘਟਾਉਣ ਲਈ। ਘਟਾਉਣ ਲਈ ਬਣਾਏ ਨਾ ਕਿ ਬੰਨ ਨੂੰ ਜੇ ਆਵੇ ਪਾਲਾ ਪਾਣੀ ਤਾਂ ਕੰਟਰੋਲ ਕਰ ਲਈਏ, ਤਾਂ ਵਧਾਏ ਕਿਉਂ? ਅੱਜ ਤਾਂ ਅਸੀਂ ਕਹਿ ਰਹੇ ਹਾਂ। ਦੂਜੀ ਗੱਲ, ਜਿਹੜਾ ਰਿਪੇਰੀਅਨ ਉਹ ਕੀ ਹੈ? ਜਿਹੜਾ ਡੁੱਬੂ ਉਹੀ ਪਹਿਲਾਂ ਵਰਤੂ। ਹੁਣ ਇਹ ਤਾਂ ਬੋਰ ਨਾਲ ਪਾਣੀ ਲਾਉਂਦੇ ਆ ਤੇ ਲੱਗਦਾ ਪਾਣੀ ਦੂਰ ਜਾ ਕੇ। ਇਹ ਕਿਹਨੇ ਕੀਤਾ ਹੈ? ਸੈਂਟਰ ਬਦਮਾਸ਼ ਹੈ। ਸਾਡੇ ਵਾਲੇ ਕੌਣ ਨੇ? ਕਮੀਨੇ, ਜਿਨ੍ਹਾਂ ਨੇ ਸਾਡੇ ਹੱਕ ਵੇਚਤੇ। ਆ ਬੀਬੀਐਮਬੀ ਕਿਹੜੀ ਧਾਰਾ ਨਾਲ ਗਿਆ ਹੈ? ਅਠੱਤਰ, ਉਨਾਸੀ, ਅੱਸੀ। ਇਹ ਸਾਈਨ ਕਿਹਨੇ ਕੀਤੇ ਸੀ ਉਦੋਂ ਜੋ ਬਣਿਆ ਰੀਆਰਗੇਨਾਈਜੇਸ਼ਨ ਐਕਟ? ਉਦੋਂ ਬਾਅਦ ਪੰਜਾਬ ਨੇ ਕੇਸ ਕਰਤਾ ਸੀ ਸੁਪਰੀਮ ਕੋਰਟ 'ਚ, ਤੇ ਵਾਪਸ ਕਿਹਨੇ ਲਏ ਕੇਸ? ਦਰਬਾਰਾ ਸਿੰਘ ਨੇ ਇੰਦਰਾ ਗਾਂਧੀ ਦੀ ਕਹਿਣ ਤੇ। ਤਾਂ ਦੋਸ਼ੀ ਕੌਣ ਹੋਇਆ? ਇਹ ਸਭ ਇੱਕੋ ਜਿਹੇ ਨੇ। ਆ ਇਨਕਲਾਬੀਆਂ ਨੇ ਵੀ ਆਹੀ ਚੰਦ ਚਾੜੇ ਆ। ਇਹ ਸਾਰੇ ਚੋਰ ਨੇ। ਸਿਰਫ ਇੱਕੋ ਗੱਲ ਹੈ, ਤੁਸੀਂ ਸਾਰੇ ਮੁੰਡੇ ਬਹੁਤ ਸੂਝਵਾਨ ਹੋ, ਲੋਕਾਂ ਨੂੰ ਇੱਕੋ ਗੱਲ ਕਹੋ, ਕਿਸੇ ਬੰਦੇ ਤੇ ਇਤਬਾਰ ਨਾ ਕਰੋ, ਭਲਾ ਮੈਂ ਹੋਵਾਂ। ਇਤਬਾਰ ਕਰਨਾ ਤਾਂ ਮੁੱਦਿਆਂ ਤੇ ਆਓ, ਬਸ ਮੁੱਦਿਆਂ ਤੇ ਆਓ ਔਰ ਮੁੱਦੇ ਲਿਖ ਕੇ ਲਓ, ਐਫੀਡੇਵਿਟ ਲਓ, ਬਸ। ਠੀਕ ਹੈ ਜੀ, ਵਿਖਾ ਲਓ ਤੁਸੀਂ ਅੱਗੇ ਵਿਖਾ ਲਓ ਬਸ।
ਉਹ ਤਾਂ ਆਪ ਹੀ ਬਈ ਤੋੜੀ ਜਾ ਰਹੇ ਆ ਉਹਨਾਂ ਨੂੰ।
ਉਹ ਲੋਕਾਂ ਨੂੰ ਭਜਾਉਣ ਲਈ ਤੋੜ ਰਹੇ ਆ ਨਾ, ਲੋਕਾਂ ਨੂੰ ਇਹ ਨਹੀਂ ਕਹਿ ਸਕਦੇ ਪਾਸੇ ਹੋ ਜਾਓ।
ਤਾਂ ਬਿਲਕੁਲ
ਨਹੀਂ ਨਹੀਂ, ਲੋਕਾਂ ਨੂੰ ਪਾਸੇ ਹੋਣ ਨੂੰ ਨਹੀਂ ਕਹਿੰਦੇ, ਭਜਾਉਣਗੇ। ਇਹ ਪੁਲਿਸ ਦੀ ਨੇਚਰ ਹੈ।
ਤਾਂ ਇਹ ਤਸਵੀਰ ਆ ਤੁਹਾਨੂੰ ਦਿਖਾਈ ਆ, ਜੋ ਕਿ ਸਸਰਾਲੀ ਪਿੰਡ ਆ, ਉਹਦੇ ਬਿਲਕੁਲ ਨੇੜੇ ਤੁਸੀਂ ਬੰਨ ਪੈ ਜਾਂਦਾ ਤੇ ਕਾਫੀ ਪਾੜ ਪਿਆ ਹੋਇਆ ਇਸ ਪਾਸੇ ਨੂੰ, ਜਿਵੇਂ ਤਸਵੀਰ ਦਿਖਾਈ ਹੈ, ਤੇ ਤਾਰਾਂ ਖੰਭੇ ਤੋੜੀ ਜਾ ਰਹੇ ਨਾਲ ਦੀ ਨਾਲ। ਤੇ ਤਸਵੀਰ ਤੁਹਾਨੂੰ ਅਸੀਂ ਸਾਂਝੀ ਕੀਤੀ ਹੈ ਇੱਥੋਂ ਲੁਧਿਆਣੇ ਦੇ ਬਿਲਕੁਲ ਨੇੜੇ ਤੇੜੇ ਪੈਂਦੇ ਪਿੰਡ ਜਿਹੜੇ ਨੇ ਇਸ ਮਾਰ ਹੇਠ ਆ ਸਕਦੇ ਨੇ ਜੇ ਕੋਈ ਵੀ ਅਣਸੁਖਾਵੀ ਘਟਨਾ ਵਾਪਰਦੀ ਹੈ। ਬਾਕੀ ਪ੍ਰਸ਼ਾਸਨ ਲੱਗਿਆ ਹੋਇਆ ਤੇ ਹੁਣ ਦੇਖਦੇ ਹਾਂ ਇਸ ਤੋਂ ਬਾਅਦ ਕੀ ਹੁੰਦਾ।